ਸਭੀ ਦਾਸਾਂ ਨੂੰ ਮੇਰੇ ਵੱਲੋਂ ਜੈ ਮਸੀਹ ਕੀ। ਆਓ ਅਸੀਂ ਪਰਮੇਸ਼ਰ ਦੇ ਪਾਕ ਕਲਾਮ ਨੂੰ ਸੁਣਦੇ ਹਾਂ ਔਰ ਜੋ ਵੀ ਮੇਰੇ ਵੀਰ ਇਸ ਕਲਾਮ ਨੂੰ ਸੁਣਨ ਔਰ ਸੁਣ ਕੇ ਧਿਆਨ ਜ਼ਰੂਰ ਕਰਨ, ਤੇ ਸੁਣਨਾ ਵੀ ਜ਼ਰੂਰੀ ਹੈ। ਇਸ ਵਚਨ ਨੂੰ ਜ਼ਰੂਰੀ ਸੁਣਨਾ ਹੈ। ਬਾਈਬਲ 'ਚ ਪਰਮੇਸ਼ਰ ਦੇ ਪਾਕ ਕਲਾਮ ਦੇ ਵਿੱਚੋਂ ਜਾਣਾਂਗੇ ਕਿ ਮਸੀਹੀਅਤ ਨੂੰ ਖਤਰਾ ਕਿੱਥੋਂ ਆ, ਇਸ ਬਾਰੇ ਅਸੀਂ ਜਾਣਕਾਰੀ ਲਵਾਂਗੇ। ਔਰ ਸਾਨੂੰ ਚੁਕੰਨੇ ਤੇ ਚੌਕਸ ਹੋਣ ਦੀ ਜ਼ਰੂਰਤ ਹੈ ਕਿ ਸਾਨੂੰ ਵਚਨ ਦੀ ਅਗਵਾਈ ਨਾਲ ਔਰ ਆਤਮਾ ਦੀ ਅਗਵਾਈ ਨਾਲ ਚੱਲਣ ਦੀ ਜ਼ਰੂਰਤ ਹੈ। ਔਰ ਜੋ ਕੁਛ ਪਵਿੱਤਰ ਆਤਮਾ ਸਿਖਾਉਂਦਾ ਹੈ, ਉਹਦੇ ਮੁਤਾਬਕ ਆਪਣੇ ਕਦਮ ਅੱਗੇ ਲੈ ਕੇ ਚੱਲਣਾ ਹੈ। ਹਾਲੇਲੂਇਆ। ਆਓ ਹੀ ਸੁਣਦੇ ਹਾਂ ਪਰਮੇਸ਼ਰ ਦੇ ਪਾਕ ਕਲਾਮ ਚੋਂ। ਮੱਤੀ 26 ਦੇ ਵਿੱਚ 1 ਆਇਤ ਤੋਂ ਅਸੀਂ ਇਸ ਨੂੰ 3 ਆਇਤ ਤੱਕ ਪੜ੍ਹਾਂਗੇ। ਮਿਲਦਾ ਹੈ ਕਿ ਯਿਸੂ ਮਸੀਹ ਨੂੰ ਸਤਾਉਣ ਵਾਲੇ ਕੌਣ ਸਨ ਔਰ ਅੱਜ ਵੀ ਸਾਨੂੰ ਕਿੰਨਾ ਕੁ ਚੁਕੰਨੇ ਰਹਿਣ ਦੀ ਜ਼ਰੂਰਤ ਹੈ। ਐਉਂ ਹੋਇਆ ਕਿ ਜਾਂ ਯੀਸ਼ੂ ਇਹ ਸਾਰੀਆਂ ਗੱਲਾਂ ਕਰ ਹਟਿਆ ਤਾਂ ਆਪਣੇ ਚੇਲਿਆਂ ਨੂੰ ਆਖਿਆ, ਤੁਸੀਂ ਜਾਣਦੇ ਹੋ ਜੋ ਦੋ ਦਿਨਾਂ ਦੇ ਪਿੱਛੋਂ ਪਸਾਹ ਦਾ ਤਿਉਹਾਰ ਹੋਊਗਾ ਅਤੇ ਮਨੁੱਖ ਦਾ ਪੁੱਤ ਸਲੀਬ ਦੇ ਉੱਤੇ ਜਾਣ ਲਈ ਫੜਾਇਆ ਜਾਵੇਗਾ। ਤਦ ਪ੍ਰਧਾਨ ਜਾਜਕਾਂ ਤੇ ਲੋਕਾਂ ਦੇ ਬਜ਼ੁਰਗਾਂ ਕਾਇਫਾ ਨਾਮੇ ਸਰਦਾਰ ਜਾਜਕ ਦੇ ਵਿਹੜੇ ਵਿੱਚ ਇਕੱਠੇ ਹੋਏ ਅਤੇ ਮਤਾ ਪਕਾਇਆ ਜੋ ਯੀਸ਼ੂ ਨੂੰ ਛਲ ਨਾਲ ਫੜ ਕੇ ਮਰਵਾ ਸੁੱਟੀਏ। ਯਾਨੀ ਕਿ ਉਹਨਾਂ ਨੇ ਇੱਕ ਇਕੱਠੇ ਹੋ ਕੇ ਮੀਟਿੰਗ ਕੀਤੀ ਵੀ ਯਿਸੂ ਮਸੀਹ ਨੂੰ ਅਸੀਂ ਕਿਵੇਂ ਮਰਵਾ ਸਕਦੇ ਹਾਂ, ਉਹਦੇ ਉੱਤੇ ਕੋਈ ਦੋਸ਼ ਲਾਈਏ ਜਿਹਦੇ ਕਰਕੇ ਉਹਨੂੰ ਫੜਵਾ ਕੇ ਤੇ ਮਰਵਾ ਦਿੱਤਾ ਜਾਵੇ। ਯੀਸ਼ੂ ਪ੍ਰਭੂ ਦੇ ਵਿੱਚ ਕੋਈ ਐਸੀ ਗਲਤੀ ਨਹੀਂ ਸੀ, ਲੇਕਿਨ ਉਹ ਸੱਚਾਈ ਦੱਸਦਾ ਸੀ। ਅੱਜ ਵੀ ਜਿਹੜੇ ਸੱਚਾਈ ਦੱਸਣ ਵਾਲੇ ਰੱਬ ਦੇ ਖਾਦਮ ਹਨ, ਉਹਨਾਂ ਨੂੰ ਕੋਈ ਡਰਨ ਦੀ ਜ਼ਰੂਰਤ ਨਹੀਂ ਆ, ਜਿਹੜੇ ਕਲਾਮ ਦੇ ਅਨੁਸਾਰ ਆਪਣਾ ਜੀਵਨ ਗੁਜ਼ਾਰਦੇ ਆ। ਤੇ ਜੇ ਕੋਈ ਮੰਨ ਲਓ ਵੀ ਕਲਾਮ ਸੱਚਾ ਸੁਣਾਉਂਦੇ ਆ, ਜੇ ਅਸੀਂ ਸ਼ਹੀਦ ਹੋ ਜਾਈਏ ਤੇ ਖੁਦਾ ਦਾ ਕਲਾਮ ਪੂਰਾ ਹੋਵੇਗਾ। ਅਗਰ ਅਸੀਂ ਸੱਚਾ ਕਲਾਮ ਸੁਣਾਉਂਦੇ ਆ, ਆਸਰਾ ਤੱਕਦੇ ਆ, ਤੇ ਇਹਦਾ ਮਤਲਬ ਵੀ ਸਾਨੂੰ ਪਰਮੇਸ਼ਰ ਦੇ ਨਾ ਤਾਂ ਵਚਨ ਦੀ ਪਛਾਣ ਆ, ਨਾ ਸਾਨੂੰ ਬੁਲਾਹਟ ਆ। ਆਪਣੀ ਆਪ ਦੀ ਪਛਾਣ ਕਰਨੀ ਹੈ ਕਿ ਮੈਨੂੰ ਖੁਦਾਵੰਦ ਨੇ ਕਿਸ ਸੱਦੇ ਨਾਲ ਸੱਦਿਆ ਹੋਇਆ ਹੈ। ਜਿਵੇਂ ਪੌਲਸ ਕਹਿੰਦਾ ਹੈ, ਪੌਲਸ ਜੋ ਕੁਛ ਉਹਨੂੰ ਖੁਦਾ ਦਾ ਕਲਾਮ ਸਿਖਾ ਰਿਹਾ ਸੀ, ਆਤਮਾ ਸਿਖਾ ਰਿਹਾ ਸੀ, ਉਸ ਦੇ ਮੁਤਾਬਕ ਹੀ ਚੱਲਦਾ ਸੀ। ਜਾਣਦੇ ਤੁਸੀਂ ਸਾਰੇ ਹੋ, ਪੜ੍ਹਦੇ ਤੁਸੀਂ ਸਾਰੇ ਹੀ ਹੋ, ਔਰ ਜ਼ਿਆਦਾ ਦੱਸਣ ਦੀ ਜ਼ਰੂਰਤ ਨਹੀਂ ਆ।
ਔਰ ਜਦ ਉਹ ਤੇ ਕੋਈ ਭਵਿੱਖਬਾਣੀ ਵੀ ਕਰਦਾ ਵਾ ਤੇ ਤਦ ਵੀ ਉਹ ਕਹਿੰਦਾ ਕਿ ਮੇਰਾ ਤੁਸੀਂ ਦਿਲ ਕਿਉਂ ਤੋੜਦੇ ਹੋ? ਰਸੂਲਾਂ ਦੀ ਕਿਤਾਬ ਵਿੱਚ ਲਿਖਿਆ ਹੋਇਆ ਹੈ, ਮੇਰਾ ਦਿਲ ਕਿਉਂ ਤੋੜਦੇ ਹੋ? ਮੈਂ ਤਾਂ ਯਿਸੂ ਮਸੀਹ ਦੇ ਲਈ ਨਹੀਂ ਦਾ ਜੇਲ੍ਹ ਜਾਣ ਨੂੰ ਨਹੀਂ, ਮਰਨ ਨੂੰ ਵੀ ਤਿਆਰ ਹਾਂ। ਸੋ ਜਿਹੜੇ ਯਿਸੂ ਮਸੀਹ ਦੇ ਪਰਵਾਨੇ ਨੇ, ਉਹਨਾਂ ਨੂੰ ਇੰਨੇ ਦਲੇਰ ਹੋਣਾ ਚਾਹੀਦਾ ਵਾ ਕਿ ਜੇ ਕੋਈ ਵਿਲਨ ਦਾ ਕੰਮ ਕਰਦਾ ਨਾ, ਕੋਈ ਵੀ ਕਰਦਾ ਏ, ਤਾਂ ਸ਼ੁਕਰ ਕਰੋ, ਵਿਲਨ ਮੁੱਲ ਲੈਣਾ ਬੜਾ ਔਖਾ ਹੁੰਦਾ ਵਾ। ਤੇ ਜੇ ਸਾਨੂੰ ਫ੍ਰੀ ਮਿਲਦੇ ਆ ਤੇ ਸਾਡੇ ਯਿਸੂ ਦਾ ਕਲਾਮ ਪੂਰਾ ਹੁੰਦਾ ਏ, ਤੇ ਇਹਦੇ ਵੱਡੀ ਤੇ ਸਾਡੀ ਜਿੱਤ ਹੀ ਕੋਈ ਨਹੀਂ ਹੈ। ਸੋ ਅੱਗੇ ਹੀ ਸੁਣਦੇ ਹਾਂ ਕਿ ਸਾਨੂੰ ਧਿਆਨ ਲਾਉਣਾ ਵੀ ਸਾਨੂੰ ਖਤਰਾ ਕਿੰਨਾ ਤੋਂ ਵਾ। ਪਰਮੇਸ਼ਰ ਦਾ ਪਾਕ ਕਲਾਮ ਦੱਸਦਾ ਹੈ ਕਿ ਜਦੋਂ ਅਸੀਂ 26 ਦੀ 14ਵੀਂ ਆਇਤ ਪੜ੍ਹਦੇ ਹਾਂ ਮੱਤੀ ਦੀ, ਤਦ ਉਹਨਾਂ 12 ਵਿੱਚੋਂ ਇੱਕ ਨੇ, ਜਿਹਦਾ ਨਾਂ ਯਹੂਦਾ ਇਸਕਰਿਯੋਤੀ ਸੀ, ਪ੍ਰਧਾਨ ਜਾਜਕਾਂ ਕੋਲ ਜਾ ਕੇ ਆਖਿਆ, ਜੇ ਮੈਂ ਉਹਨੂੰ ਤੁਹਾਡੇ ਹੱਥ ਫੜਵਾ ਦਿਆਂ ਤਾਂ ਮੈਨੂੰ ਕੀ ਦਿਓਗੇ? ਤਾਂ ਉਹਨਾਂ ਉਸ ਨੂੰ 30 ਰੁਪਏ ਤੋਲ ਦਿੱਤੇ। ਅਤੇ ਉਹ ਉਸੇ ਵੇਲੇ ਉਹਦੇ ਫੜਾਉਣ ਦਾ ਦਾਉ ਲੱਭਦਾ ਸੀ। ਯਿਸੂ ਮਸੀਹ ਦਾ ਇੱਕ ਚੇਲਾ। ਅੱਜ ਵੀ ਬਹੁਤ ਸਾਰੇ ਚੇਲੇ ਐਸੇ ਨੇ, ਤੁਹਾਨੂੰ ਪਤਾ ਨਹੀਂ ਲੱਗ ਰਿਹਾ ਕਿ ਇਹਨਾਂ ਨੇ ਤੁਹਾਨੂੰ ਉੱਥੇ ਟੰਗਣਾ ਵਾ ਜਿੱਥੋਂ ਤੁਸੀਂ ਨਿਕਲ ਨਾ ਸਕੋ। ਤੇ ਮੈਂ ਇਹ ਗੱਲ ਕਹਿਣਾ ਵਾਂ ਕਿ ਜਿਹੜਾ ਵੀ ਕੋਈ ਪ੍ਰਚਾਰਕ ਪ੍ਰਚਾਰ ਕਰਦਾ ਨਾ, ਉਹਦੇ ਚਰਚ ਤੇ ਹਮਲਾ ਹੋਵੇ, ਉਹਦੇ ਘਰ ਤੇ ਹਮਲਾ ਹੋਵੇ, ਉਹ ਕਮੇਟੀਆਂ ਕਮੂਟੀਆਂ ਵਾਲਿਆਂ ਨੂੰ ਸੱਦ ਕੇ ਤੇ ਇਹੋ ਜਿਹੀ ਪਰਚੇ ਪੁਰਚੇ ਨਾ ਕਿਸੇ ਤੇ ਕਰਾਵੇ, ਕਿਉਂਕਿ ਬਾਈਬਲ ਇਸ ਪ੍ਰਤੀ ਇਜਾਜ਼ਤ ਨਹੀਂ ਦਿੰਦੀ ਸਾਨੂੰ ਵੀ ਅਸੀਂ ਕਿਸੇ ਤੇ ਪਰਚਾ ਕਰਵਾਈਏ। ਸਾਡੇ ਵਿੱਚ ਤੇ ਉਹਨਾਂ ਵਿੱਚ ਫਰਕ ਹੋਣਾ ਚਾਹੀਦਾ, ਕਿਉਂਕਿ ਜਦੋਂ ਯਿਸੂ ਮਸੀਹ ਨੇ ਕਿਹਾ ਹੀ ਹੈ ਕਿ ਸਾਰੀਆਂ ਕੌਮਾਂ ਤੁਹਾਡੇ ਨਾਲ ਵੈਰ ਰੱਖਣਗੀਆਂ, ਤਾਂ ਫਿਰ ਕੌਣ ਉਹਨੂੰ ਰੱਦ ਕਰ ਸਕਦਾ? ਉਹ ਕਹਿੰਦਾ, ਜ਼ਮੀਨ ਟਲੇਗੀ, ਅਸਮਾਨ ਟਲੇਗਾ, ਪਰ ਮੇਰਾ ਕਲਾਮ ਨਹੀਂ ਟਲੇਗਾ। ਤੇ ਜੇ ਕੋਈ ਸਾਡੀ ਸੱਚ ਬੋਲਦਿਆਂ ਸਾਡੀ ਕੋਈ ਵਿਰੋਧਤਾ ਕਰਦਾ ਹੈ, ਤੇ ਸਾਨੂੰ ਉਹਦੇ ਪ੍ਰਤੀ ਕਿਸੇ ਨਾਲ ਸ਼ਿਕਵਾ ਗਿਲਾ ਕਰਨ ਦੀ ਕੀ ਜ਼ਰੂਰਤ ਆ? ਕਿਉਂਕਿ ਕਲਾਮ 'ਚ ਲਿਖਿਆ ਹੋਇਆ ਹੈ। ਮੈਂ ਤੇ ਇੱਕ ਨਿਊਜ਼ ਸੁਣ ਰਿਹਾ ਸੀ ਤੇ ਉਹਦੇ ਨਿਊਜ਼ ਤੇ ਪੱਤਰਕਾਰ ਕਹੀ ਜਾਂਦਾ ਕਿ ਜਦੋਂ ਇਤਿਹਾਸ 'ਚ ਗੱਲਾਂ ਲਿਖੀਆਂ ਹੋਈਆਂ ਨੇ, ਤਾਂ ਫਿਰ ਇਹਨੂੰ ਕੌਣ ਟਾਲ ਸਕਦਾ? ਤੇ ਜਦੋਂ ਸਾਡੇ ਬਾਰੇ ਇਤਿਹਾਸ 'ਚ ਲਿਖਿਆ, ਤੇ ਜੇ ਅਸੀਂ, ਉਹ ਕਮੇਟੀ ਗਈ ਸੀ, ਉਹਨੇ ਉਹਨਾਂ ਤੇ ਪਰਚਾ ਕਰਵਾਤਾ। ਯਿਸੂ ਮਸੀਹ ਨੇ ਕਿਹਾ, ਜੇ ਕੋਈ ਤੁਹਾਡੀ ਸੱਜੀ ਗੱਲ੍ਹ ਤੇ ਚਪੇੜ ਮਾਰੇ, ਖੱਬੇ ਵੀ ਉਹਦੇ ਵੱਲ ਕਰ ਦਿਓ। ਅਸੀਂ ਲੜਨਾ ਥੋੜ੍ਹਾ ਕਿਸੇ ਦੇ ਨਾਲ।
ਸਾਨੂੰ ਬਾਈਬਲ ਇਜਾਜ਼ਤ ਹੀ ਨਹੀਂ ਦਿੰਦੀ ਅਸੀਂ ਕਿਸੇ ਨਾਲ ਲੜਾਈ ਕਰੀਏ। ਪਰ ਜੇ ਸੱਚੇ ਹਾਂ ਤੇ ਸਾਨੂੰ ਕੋਈ ਖਤਰਾ ਨਹੀਂ। ਤੇ ਜੇ ਅਸੀਂ ਸੱਚੇ ਹਾਂ ਤੇ ਜੇ ਸੱਚ ਦੇ ਪ੍ਰਤੀ ਸਾਨੂੰ ਕੋਈ ਮਾਰਦਾ ਵੀ ਆ, ਸਾਡੇ ਨਾਲ ਝਗੜਾ ਵੀ ਕਰਦਾ ਵਾ, ਤੇ ਕੋਈ ਗੱਲ ਨਹੀਂ ਆ, ਕਿਉਂਕਿ ਜੇ ਸਾਨੂੰ ਕੋਈ ਫ੍ਰੀ ਵਿਲਨ ਮਿਲਦਾ ਏ ਤੇ ਕੋਈ ਪ੍ਰੋਬਲਮ ਨਹੀਂ ਆ। ਅਸੀਂ ਡਟ ਕੇ ਯਿਸੂ ਮਸੀਹ ਨੂੰ ਆਪਣੇ ਹਿਰਦੇ ਵਿੱਚ ਲਈਏ ਔਰ ਲੋਕਾਂ ਉੱਤੇ ਸਾਬਤ ਕਰੀਏ ਕਿ ਸਾਡਾ ਖੁਦਾ ਦਿਆਲੂ ਤੇ ਸ਼ਾਂਤੀ ਦਾ ਸ਼ਹਿਜ਼ਾਦਾ ਹੈ। ਜੇ ਅਸੀਂ ਧਮਕੀਆਂ ਦੇਵਾਂਗੇ ਤੇ ਸਾਡੇ ਵਿੱਚ ਕੋਈ ਅੰਤਰ ਨਹੀਂ ਆ। ਅਸੀਂ ਅੱਗੇ ਦੇਖਦੇ ਹਾਂ ਕਿ ਮਸੀਹੀਅਤ ਨੂੰ ਜ਼ਿਆਦਾ ਖਤਰਾ ਇਹਨਾਂ ਤੋਂ ਨਹੀਂ ਹੈਗਾ ਜਿਹੜੀ ਸਾਡੀ ਵਿਰੋਧਤਾ ਕਰਦੇ ਆ। ਮੈਂ ਕਹਿੰਦਾ ਕਿ ਜ਼ਿਆਦਾ ਖਤਰਾ ਸਾਨੂੰ ਜਿਹੜੇ ਮਸੀਹ ਬਣਿਆ ਨਾ ਉਹਨਾਂ ਤੋਂ ਆ, ਝੂਠੇ ਮਸੀਹ ਬਣੇ ਆ ਉਹਨਾਂ ਤੋਂ, ਉਹਨਾਂ ਤੋਂ ਸਾਨੂੰ ਜ਼ਿਆਦਾ ਖਤਰਾ ਏ। ਲੇਕਿਨ ਜਿਹੜੇ ਸਾਡੇ ਭਰਾ ਸਾਡੀ ਚਰਚ ਉੱਤੇ ਆ ਕੇ ਹਮਲਾ ਕਰਦੇ ਆ, ਚਾਹੇ ਉਹ ਪੰਜਾਬ 'ਚ ਕਰ ਰਹੇ ਆ, ਚਾਹੇ ਉਹ ਮਨੀਪੁਰ 'ਚ ਕਰ ਰਹੇ ਆ, ਚਾਹੇ ਉਹ ਯੂਪੀ 'ਚ ਕਰ ਰਹੇ ਆ, ਕਿਤੇ ਵੀ ਕਰ ਰਹੇ ਆ, ਚਾਹੇ ਉਹਨਾਂ ਨੇ ਉੜੀਸਾ ਦੇ ਵਿੱਚ ਮਾਰਿਆ, ਤੇ ਖੁਦਾਵੰਦ ਨੇ ਸਾਨੂੰ ਅਗਰ ਮਰਨ ਦੇ ਲਈ ਤਿਆਰ ਕੀਤਾ ਆ ਤੇ ਫਿਰ ਸਾਨੂੰ ਡਰਨ ਦੀ ਕੋਈ ਜ਼ਰੂਰਤ ਨਹੀਂ ਆ। ਕਲਾਮ ਪੂਰਾ ਹੋਣਾ ਚਾਹੀਦਾ। ਕਿੱਡੀਆਂ ਕਿੱਡੀਆਂ ਅਸੀਂ ਮਿਸਾਲਾਂ ਦਿੰਨੇ ਆਂ, ਅਬਰਾਹਾਮ ਨੇ ਖੁਦਾ ਦੀ ਗੱਲ ਨੂੰ ਮੰਨਿਆ। ਅਸੀਂ ਨਹੀਂ ਖੁਦਾ ਦੀ ਗੱਲ ਨੂੰ ਮੰਨਣਾ। ਉਹਨੇ ਜੋ ਖੁਦਾ ਨੇ ਕਿਹਾ, ਜਾ ਆਪਣੇ ਬੇਟੇ ਨੂੰ ਬਲੀਦਾਨ ਕਰ। ਚਲੋ, ਅਸੀਂ ਆਪ ਤਾਂ ਬਲੀਦਾਨ ਨਹੀਂ ਕਰ ਸਕਦੇ, ਜੇ ਕੋਈ ਸਾਡੇ ਤੇ ਇਹੋ ਜਿਹੀ ਸਮੱਸਿਆ ਬਣਦੀ ਵੀ ਆ ਤਾਂ ਅਸੀਂ ਸ਼ੁਕਰ ਕਰੀਏ, ਖੁਦਾ ਦਾ ਕਲਾਮ ਪੂਰਾ ਹੋ ਰਿਹਾ। ਕਹਿੰਦੇ ਸਾਰੀਆਂ ਕੌਮਾਂ ਤੁਹਾਡੇ ਨਾਲ ਵੈਰ ਰੱਖਣਗੇ, ਜਿਹੜਾ ਅੰਤ ਤੋੜੀ ਸਹੇਗਾ ਸੋਹੀ ਬਚਾਇਆ ਜਾਏਗਾ, ਯਿਸੂ ਮਸੀਹ ਦੇ ਫਰਮਾਨ ਆ। ਸੋ ਇੱਥੇ ਅਸੀਂ ਦੇਖਣਾ, ਜੇ ਧਿਆਨ ਕਰਨਾ ਵਾ ਕਿ ਜਿਹੜਾ ਵੀ ਬੰਦਾ, ਕੋਈ ਸੇਵਕ, ਕੋਈ ਵੱਡੀ ਸੰਸਥਾ, ਕੋਈ ਛੋਟੀ ਸੰਸਥਾ, ਕਿਸੇ ਵੀ ਪਾਰਟੀ ਨਾਲ ਰਲੀ ਹੋਈ ਆ, ਤੇ ਸਮਝ ਲਓ ਵੀ ਉਹ ਮਸੀਹ ਵਿਰੋਧੀ ਆ। ਤੁਹਾਨੂੰ ਉਹਨਾਂ ਨੇ ਪਾਰਟੀ ਨਾਲ ਜੋੜਨਾ ਵਾ। ਤੇ ਪਾਰਟੀਆਂ ਫਿਰ ਕੀ ਕਰਦੀਆਂ ਨੇ? ਤੁਸੀਂ ਦੇਖੋ, ਜਿੱਥੇ ਵੀ ਕਿਤੇ ਪਾਰਟੀਆਂ ਦਾ ਰਾਜ ਆਇਆ, ਯੂਪੀ ਵਿੱਚ ਵੇਖੋ, ਪੰਜਾਬ 'ਚ ਦੇਖੋ, ਇਹਨਾਂ ਨੇ ਸੋਚਿਆ ਵੀ ਸ਼ਾਇਦ ਤਾਂ ਸਰਕਾਰ ਮਾਨ ਦੀ ਆ ਜਾਏਗੀ, ਅਸੀਂ ਬੜੇ ਖੁਸ਼ਹਾਲ ਰਵਾਂਗੇ। ਤਾਂ ਤੁਸੀਂ ਦੇਖ ਲਓ ਵੀ ਫਿਰ ਵੀ ਵਿਚਾਰੇ ਧਰਨੇ ਲਾ ਰਹੇ। ਮੈਂ ਯੂਟਿਊਬ ਤੇ ਦੇਖ ਰਿਹਾ ਸੀ ਵੀ ਗੋਲੀਆਂ ਵੱਜ ਰਹੀਆਂ, ਫੱਟੜ ਹੋ ਰਹੇ, ਬੁਰਾ ਹਾਲ। ਪਰ ਜਿਹੜੀ ਗੱਲ ਯਿਸੂ ਮਸੀਹ ਦੀ ਤੁਸੀਂ ਲੈ ਕੇ ਚੱਲੋਗੇ, ਤੁਸੀਂ ਕਦੀ ਧੋਖਾ ਨਹੀਂ ਖਾਓਗੇ। ਪਵਿੱਤਰ ਆਤਮਾ ਕਾਰਯ ਕਰਦਾ, ਪਵਿੱਤਰ ਆਤਮਾ ਅਗਵਾਈ ਕਰਦਾ। ਜਦੋਂ ਪਵਿੱਤਰ ਆਤਮਾ ਨਾਲ ਹੈ ਤੇ ਪੌਲੁਸ ਹੁਣੀ ਜੇਲ੍ਹ ਚਲੇ ਜਾਂਦੇ ਸੀ, ਤਾਂ ਉਹਨਾਂ ਜ਼ਖਮਾਂ ਨੂੰ ਕੌਣ ਸਾਫ਼ ਕਰਦੇ ਸੀ? ਉਹੀ ਪੁਲਿਸ ਵਾਲੇ ਕਰ ਦਿੰਦੇ ਸੀ। ਬੋਲੋ ਯਿਸੂ ਕੇ ਨਾਮ ਕੀ ਜੈ, ਹਾਲੇਲੂਇਆ। ਉਸੇ ਵੇਲੇ ਰਾਤੋਂ ਰਾਤ ਹੀ ਤੌਬਾ ਕਰਕੇ ਆਪਣੇ ਟੱਬਰ ਨੂੰ ਵੀ ਬਪਤਿਸਮਾ ਦਵਾ ਲੈਂਦੇ ਸੀ।
ਸਾਨੂੰ ਯਿਸੂ ਮਸੀਹ ਨੇ ਆਪਣੀ ਗਵਾਹੀ ਲਈ ਇਸਤੇਮਾਲ ਕਰਨਾ ਹੈ। ਜਿੱਥੇ ਵੀ ਇਸਤੇਮਾਲ ਕਰਦਾ, ਅਸੀਂ ਡਟ ਕੇ ਯਿਸੂ ਮਸੀਹ ਦੇ ਪ੍ਰਚਾਰ ਨੂੰ ਸੁਣਾਉਣ ਤੋਂ ਕਦੇ ਨਾ ਡਰੀਏ। ਔਰ ਜਿਹੜੇ ਵੀ ਪਾਰਟੀਆਂ ਦੇ ਨਾਲ ਰਲੇ ਹੋਏ ਆ, ਪਾਰਟੀਆਂ ਤੇ ਭਰੋਸਾ ਕਰਦੇ ਆ, ਇਹਨਾਂ ਨੇ ਬਾਡੀਗਾਰਡ ਲਏ ਹੋਏ ਆ, ਇਹ ਰੱਬ ਦੇ ਬੰਦੇ ਨਹੀਂ ਜੇ ਹੈਗੇ, ਚਾਹੇ ਉਹ ਕੋਈ ਵੀ ਆ। ਮੈਂ ਇੱਕ ਦਰਸ਼ਨ 'ਚ ਦੇਖ ਰਿਹਾ ਸੀ ਕਿ ਸਾਡੇ ਭਾਈ, ਨਾਂ ਨਹੀਂ ਲੈਂਦਾ, ਮੈਨੂੰ ਪ੍ਰਭੂ ਨੇ ਕਿਹਾ ਵੀ ਨਾਂ ਨਹੀਂ ਲੈਣਾ, ਸਿੱਧਾ ਹੀ ਇਸ ਤਰ੍ਹਾਂ ਹੀ ਬੋਲ, ਉਹਦਾ ਅਸਰ ਫੁੱਲ ਹੋਵੇਗਾ। ਤੋ ਮੈਂ ਪਿੱਛੇ ਦੱਸ ਵੀ ਦਿੱਤਾ ਹੈ ਕਿ ਪਾਰਟੀਆਂ ਨਾਲ ਰਲਣ ਵਾਲੇ ਧੋਖਾ ਖਾਂਦੇ ਆ, ਧੋਖਾ ਖਾਂਦੇ ਆ ਤੇ ਖਾਂਦੇ ਰਹਿਣਗੇ। ਸਿਰਫ ਸਾਨੂੰ ਪ੍ਰਭੂ ਯਿਸੂ ਮਸੀਹ ਤੇ ਵਿਸ਼ਵਾਸ ਕਰਨਾ ਚਾਹੀਦਾ, ਯਿਸੂ ਮਸੀਹ ਦੇ ਹੁਕਮਾਂ ਦੇ ਅਨੁਸਾਰ ਚੱਲਣਾ ਚਾਹੀਦਾ। ਜਿਨ੍ਹਾਂ ਨੇ ਵੀ ਬਾਡੀਗਾਰਡ ਲਏ ਨੇ, ਚਾਹੇ ਉਹਨੇ ਕਿਸੇ ਵੀ ਸਰਕਾਰ ਕੋਲ ਲਏ ਨੇ, ਸਮਝ ਲਓ ਵੀ ਇਹ ਮਸੀਹ ਦੇ ਬੰਦੇ ਨੇ, ਮਸੀਹ ਵਿਰੋਧੀ ਨੇ। ਇਹਨਾਂ ਨੂੰ ਨਾ ਤਾਂ ਖੁਦਾ ਦੇ ਕਲਾਮ ਤੇ ਯਕੀਨ ਆ, ਨਾ ਇਹਨਾਂ ਨੂੰ ਆਪਣੇ ਆਪ ਤੇ ਯਕੀਨ ਆ। ਇਹ ਝੂਠੇ ਮਸੀਹ ਨੇ, ਇਹਨਾਂ ਤੋਂ ਬਚ ਜਾਓ। ਬਾਈਬਲ ਪਰਮੇਸ਼ਰ ਦਾ ਪਾਕ ਵਚਨ ਦੱਸਦਾ ਹੈ, ਇਹ ਬਾਈਬਲ ਚੋਂ ਸਾਬਤ ਕਰੂੰਗਾ ਕਿ ਜਦੋਂ ਵੀ ਮਾਰ ਖਾਵਾਂਗੇ ਅਸੀਂ, ਜਾਂ ਤੇ ਆਪਣੇ ਕਰਤੱਬੀ ਖਾਵਾਂਗੇ ਤੇ ਜਾਂ ਸਾਨੂੰ ਝੂਠੇ ਮਸੀਹ ਸਾਨੂੰ ਜਿਹੜੇ ਆ ਉਹ ਮਰਵਾਉਣਗੇ। ਦੂਜੇ ਸਾਨੂੰ ਕਿਸੇ ਭਾਈ ਤੇ ਗਿਲਾ ਸ਼ਿਕਵਾ ਨਹੀਂ ਆ, ਚਾਹੇ ਉਹ ਕਿੰਨੀ ਵਿਰੋਧਤਾ ਕਰ ਰਹੇ ਆ। ਇਹ ਖੁਦਾ ਦੇ ਕਲਾਮ ਦੀ ਗੱਲ ਪੂਰੀ ਹੈ। ਸਾਰੀਆਂ, ਮੈਂ ਫੇਰ ਕਹਾਂ, ਕੌਮਾਂ ਤੁਹਾਡੇ ਨਾਲ ਵੈਰ ਰੱਖਣਗੀਆਂ, ਜਿਹੜਾ ਅੰਤ ਤੋੜੀ ਸਹੇਗਾ ਸੋਹੀ ਬਚਾਇਆ ਜਾਏਗਾ। ਸੋ ਖੁਦਾ ਦਾ ਪਾਕ ਕਲਾਮ ਬੋਲਦਾ ਹੈ। ਜਦ ਅੱਗੇ ਹੀ ਦੇਖਦੇ ਹਾਂ 26 ਦੀ ਆਪਾਂ ਦੇਖਾਂਗੇ 47 ਆਇਤ 'ਚ। ਤੇ 46 ਤੋਂ ਪੜ੍ਹਦੇ ਹਾਂ, ਉੱਠੋ ਚੱਲੋ, ਵੇਖੋ ਮੇਰਾ ਫੜਾਉਣ ਵਾਲਾ ਨੇੜੇ ਆ ਗਿਆ ਹੈ। ਉਹ ਅਜੇ ਬੋਲਦਾ ਹੀ ਸੀ ਕਿ ਵੇਖੋ ਯਹੂਦਾ, ਜਿਹੜਾ ਉਹਨਾਂ 12 ਵਿੱਚੋਂ ਇੱਕ ਸੀ, ਆ ਪੁੱਜਾ ਅਤੇ ਪ੍ਰਧਾਨ ਜਾਜਕਾਂ ਤੇ ਲੋਕਾਂ ਦੇ ਬਜ਼ੁਰਗਾਂ ਦੀ ਇੱਕ ਵੱਡੀ ਭੀੜ ਤਲਵਾਰਾਂ ਅਤੇ ਡਾਂਗਾਂ ਫੜੀ ਉਹਦੇ ਨਾਲ ਸੀ। ਅਤੇ ਉਹਦੇ ਫੜਾਉਣ ਵਾਲੇ ਨੇ ਉਹਨੂੰ ਇਹ ਕਹਿ ਕੇ ਪਤਾ ਦਿੱਤਾ ਸੀ, ਬਈ ਜਿਹਨੂੰ ਮੈਂ ਚੁੰਮਾਂ ਉਹੀ ਹੈ, ਉਸ ਨੂੰ ਫੜ ਲੈਣਾ। ਦੇਖੋ ਕਿੱਡੀ ਗਹਿਰੀ ਨਿਸ਼ਾਨੀ ਵੀ ਜਿਹਨੂੰ ਮੈਂ ਚੁੰਮਾਂ ਉਹਨੂੰ ਫੜ ਲੈਣਾ। ਤੋ ਕੌਣ ਸੀ? ਯਿਸੂ ਮਸੀਹ ਦਾ ਚੇਲਾ ਯਹੂਦਾ ਇਸਕਰਿਯੋਤੀ। ਤੇ ਜਿਹੜੇ ਨਾਲ ਸਨ ਉਹ ਧਰਮ ਦੇ ਠੇਕੇਦਾਰ ਉਸ ਸਮੇਂ ਦੇ, ਜਿਹੜੇ ਆਪਣੇ ਆਪ ਨੂੰ ਜਾਜਕ ਕਹਾਉਂਦੇ ਸਨ।
ਅੱਜ ਵੀ ਜਿੰਨਾ ਤੁਸੀਂ ਕਿਸੇ ਨੂੰ ਚੱਕ ਦੋਗੇ ਨਾ, ਓਨਾ ਹੀ ਤੁਹਾਡਾ ਵਿਰੋਧੀ ਬਣ ਜਾਏਗਾ। ਯਿਸੂ ਮਸੀਹ ਨੇ ਇਹ ਗੱਲਾਂ ਕਹੀਆਂ, ਹਾਏ ਤੁਹਾਨੂੰ ਜਦ ਲੋਕ ਤੁਹਾਡੀ ਸੋਭਾ ਕਰਨ। ਤੇ ਜਿੰਨੀ ਤੁਸੀਂ ਕਿਸੇ ਦੀ ਸੋਭਾ ਕਰੋਗੇ ਤੇ ਖੁਦਾਵੰਦ ਉਹਨੂੰ ਹਾਏ ਕਹਿੰਦਾ। ਜਿੰਨੇ ਤੁਸੀਂ ਸਤਾਏ ਜਾਓਗੇ, ਓਨੀ ਤੁਹਾਨੂੰ ਵੱਡੀ ਆਸ਼ੀਸ਼ ਮਿਲੇਗੀ। ਜੇ ਯਿਸੂ ਮਸੀਹ ਦੇ ਨਾਂ ਕਰਕੇ ਸਤਾਏ ਜਾ ਰਹੇ ਹਾਂ, ਜੇ ਯਿਸੂ ਮਸੀਹ ਦੇ ਤੁਸੀਂ ਪ੍ਰਚਾਰਕ ਹੋ, ਆਸਰਾ ਲੈ ਕੇ ਨਾ ਪ੍ਰਚਾਰ ਕਰੋ। ਮੇਰੀ ਉਹ ਪਾਰਟੀ ਮਦਦ ਕਰਦੀ ਆ, ਮੇਰਾ ਆਹ ਸੰਸਥਾ ਮੇਰੀ ਮਦਦ ਕਰਦੀ, ਮੇਰੀ ਆਹ ਸੰਸਥਾ ਮਦਦ ਕਰਦੀ ਆ। ਸਾਡਾ ਕੋਈ ਦੁਸ਼ਮਣ ਨਹੀਂ ਆ, ਪਰ ਅਸੀਂ ਵੀ ਇਹ ਦੱਸੀਏ ਕਿ ਮੇਰਾ ਵਿਸ਼ਵਾਸ ਯਿਸੂ ਮਸੀਹ ਤੇ ਆ। ਤੇ ਯਿਸੂ ਦੀ ਗੱਲ ਨੂੰ ਮੈਂ ਬਹੁਤ ਵਾਰੀ ਬੋਲਿਆ ਕਿ ਯਿਸੂ ਨੇ ਕਿਹਾ, ਚੇਲਾ ਉਹ ਆ ਜਿਹੜਾ ਆਪਣੀ ਸਲੀਬ ਚੁੱਕ ਕੇ ਮੇਰੇ ਪਿੱਛੇ ਆਉਂਦਾ ਹੈ। ਜਿਹੜਾ ਆਪਣੇ ਆਪ ਨੂੰ ਬਚਾਵੇਗਾ, ਉਹ ਆਪਣੇ ਆਪ ਨੂੰ ਗਵਾਵੇਗਾ, ਪਰ ਜਿਹੜਾ ਆਪਣੇ ਆਪ ਨੂੰ ਮੇਰੇ ਨਾਂ ਦੇ ਕਰਕੇ ਗਵਾਵੇਗਾ, ਉਹ ਆਪਣੇ ਆਪ ਨੂੰ ਬਚਾ ਲਏਗਾ। ਕਲਾਮ ਸੁਣਾਓ ਨਾ, ਕਲਾਮ ਆਪਣੀ ਜ਼ਿੰਦਗੀ 'ਚ ਵੀ ਪੂਰਾ ਕਰਕੇ ਦਿਖਲਾਓ ਕਿ ਮੇਰੀ ਜ਼ਿੰਦਗੀ ਵਿੱਚ ਇਹ ਵਚਨ ਪੂਰਾ ਹੋਇਆ। ਸੋ ਖੁਦਾ ਦੇ ਪਵਿੱਤਰ ਵਚਨ ਦੇ ਅਨੁਸਾਰ ਜਦ ਅਸੀਂ ਅੱਗੇ ਦੇਖਦੇ ਹਾਂ ਪਰਮੇਸ਼ਰ ਦੇ ਪਾਕ ਕਲਾਮ ਦੇ ਵਿੱਚ, ਤੇ ਲਿਖਿਆ 57 ਆਇਤ ਵਿੱਚ, ਜਿਨ੍ਹਾਂ ਨੇ ਯਿਸੂ ਨੂੰ ਫੜਾਇਆ ਸੀ, ਸੋ ਸਰਦਾਰ ਜਾਜਕ ਕਫਾਜਾ ਦੇ ਕੋਲ, ਜਿੱਥੇ ਗ੍ਰੰਥੀ ਔਰ ਬਜ਼ੁਰਗ ਇਕੱਠੇ ਹੋਏ ਸਨ, ਉਹਨੂੰ ਲੈ ਗਏ। ਅਤੇ ਪਤਰਸ ਕੁਝ ਵਿੱਥ ਨਾਲ ਉਹਨਾਂ ਦੇ ਪਿੱਛੇ ਵਿੱਚ ਸਰਦਾਰ ਜਾਜਕਾਂ ਦੇ ਵਿਹੜੇ ਤੀਕ ਚੱਲਦਾ ਗਿਆ ਤੇ ਅੰਦਰ ਜਾ ਕੇ ਸਿਪਾਹੀਆਂ ਨਾਲ ਬੈਠ ਕੇ ਉਹਨੂੰ ਵੇਖਿਆ। ਯਾਨੀ ਕਿ ਫੜਾਉਣ ਵਾਲੇ ਜਿਹੜੇ ਸੀ, ਅੱਗੇ ਲਿਖਿਆ, ਪ੍ਰਧਾਨ ਜਾਜਕਾਂ ਅਰ ਸਾਰੀ ਮਹਾਸਭਾ ਯਿਸੂ ਦੇ ਵਿਰੁੱਧ ਉਹਦੇ ਜਾਨੋਂ ਮਾਰਨ ਲਈ ਝੂਠੀ ਗਵਾਹੀ ਢੂੰਡਦੇ ਸੀ। ਜਿਹੜੇ ਉਸ ਸਮੇਂ ਦੇ ਜਾਜਕ, ਮਹਾਸਭਾ ਜਿਹੜੀ, ਉਹੀ ਯਿਸੂ ਮਸੀਹ ਨੂੰ ਮਰਵਾਉਣ ਵਾਸਤੇ ਤਿਆਰ ਸੀ। ਅਸੀਂ ਕਹਿੰਦੇ ਹਾਂ ਕਿ ਜਿਹੜੇ ਯਿਸੂ ਨੂੰ ਨਹੀਂ ਮੰਨਦੇ, ਉਹ ਸਾਡੇ ਦੁਸ਼ਮਣ ਵਾ। ਮੈਂ ਬਾਈਬਲ 'ਚ ਦੱਸਣਾ ਚਾਹੁੰਦਾ ਕਿ ਪਿਲਾਤੂਸ ਨੇ ਯਿਸੂ ਨੂੰ ਮਰਵਾਇਆ ਸੀ। ਅਸੀਂ ਖੁਦਾ ਦੇ ਪਾਕ ਕਲਾਮ ਚੋਂ ਪੜ੍ਹ ਕੇ ਹੀ ਇਸ ਤੇ ਗੌਰ ਕਰਾਂਗੇ ਔਰ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਖੁਦਾ ਦਾ ਕਲਾਮ ਜਿਹੜਾ ਹੈ, ਉਹ ਕੀ ਦੱਸਦਾ ਹੈ। ਹਾਲੇਲੂਇਆ। 27 ਬਾਬ ਦੇ 17ਵੀਂ ਆਇਤ 'ਚ ਲਿਖਿਆ, ਇਸ ਨੂੰ ਅਸੀਂ 26 ਤੱਕ ਪੜ੍ਹਾਂਗੇ ਔਰ ਖੁਦਾ ਦੇ ਪਾਕ ਕਲਾਮ ਨੂੰ ਧਿਆਨ ਦੇ ਨਾਲ ਸੁਣਾਂਗੇ। ਸੋ ਜਾਂ ਉਹ ਇਕੱਠੇ ਹੋਏ ਤਾਂ ਪਿਲਾਤੂਸ ਨੇ ਉਹਨਾਂ ਨੂੰ ਆਖਿਆ, ਤੁਸੀਂ ਕੀ ਚਾਹੁੰਦੇ ਹੋ ਜੋ ਮੈਂ ਤੁਹਾਡੀ ਖਾਤਰ ਤੁਸੀਂ ਕਿਹਨੂੰ ਚਾਹੁੰਦੇ ਹੋ ਜੋ ਮੈਂ ਤੁਹਾਡੀ ਖਾਤਰ ਛੱਡ ਦਿਆਂ? ਯਿਸੂ ਮਸੀਹ ਨੂੰ ਪਿਲਾਤੁਸ ਛਡਾਉਣ ਦੇ ਹੱਕ ਦੇ ਵਿੱਚ ਸੀ, ਮਰਵਾਉਣ ਦੇ ਹੱਕ ਵਿੱਚ ਨਹੀਂ ਸੀ। ਲੇਕਿਨ ਮਰਵਾਉਣ ਦੇ ਹੱਕ ਵਿੱਚ ਕੌਣ ਸੀ, ਉਹਦੇ ਬਾਰੇ ਹੀ ਜਾਣਦੇ ਹਾਂ। ਸੋ ਜਾਂ ਉਹ ਇਕੱਠੇ ਹੋਏ ਤਾਂ ਪਿਲਾਤੁਸ ਨੇ ਉਹਨਾਂ ਨੂੰ ਆਖਿਆ, ਤੁਸੀਂ ਕਿਹਨੂੰ ਚਾਹੁੰਦੇ ਹੋ ਜੋ ਮੈਂ ਤੁਹਾਡੀ ਖਾਤਰ ਛੱਡ ਦਿਆਂ, ਬਰੱਬਾ ਨੂੰ ਜਾਂ ਯਿਸੂ ਨੂੰ ਜਿਹੜਾ ਮਸੀਹ ਕਹਾਉਂਦਾ ਹੈ? ਕਿਉਂਕਿ ਉਹ ਜਾਣਦਾ ਸੀ ਜੋ ਉਹਨਾਂ ਉਸ ਨੂੰ ਖਾਰ ਦੇ ਮਾਰੇ ਹਵਾਲੇ ਕੀਤਾ ਸੀ। ਜੱਜ ਵੀ ਜਾਣਨ ਡਿਆ ਕਿ ਇਹਦੇ ਵਿੱਚ ਕੋਈ ਦੋਸ਼ ਨਹੀਂ ਆ, ਪਰ ਇਹਨੂੰ ਖਾਰ ਦੇ ਮਾਰੇ ਇਹਨਾਂ ਨੇ ਫੜਵਾਇਆ ਹੈ। ਪਿਲਾਤੁਸ ਛਡਾਉਣਾ ਚਾਹੁੰਦਾ ਹੈ, ਲੇਕਿਨ ਜਿਹੜੇ ਧਰਮ ਦੇ ਠੇਕੇਦਾਰ, ਝੂਠੇ ਮਸੀਹ, ਝੂਠੇ ਗੁਰੂ, ਉਹ ਯਿਸੂ ਨੂੰ ਮਰਵਾਉਣ ਵਿੱਚ ਰਾਜੀ ਸਨ। ਅੱਜ ਵੀ ਇੱਦਾਂ ਦੇ ਬਹੁਤ ਸਾਰੇ ਹਨ ਜਿਹੜੇ ਆ, ਮੈਂ ਫੇਰ ਉਸ ਗੱਲ ਨੂੰ ਦੁਹਰਾਵਾਂਗਾ ਕਿ ਪਾਰਟੀਆਂ ਨਾਲ ਰਲੇ ਹੋਏ ਨੇ, ਸਿਆਸੀ ਪਾਰਟੀਆਂ ਦੇ ਨਾਲ। ਤੇ ਸਿਆਸੀ ਪਾਰਟੀਆਂ ਇੰਨਾ ਜ਼ਿਆਦਾ ਆਪਣਾ ਅਧਿਕਾਰ ਦਿਖਾਉਂਦੀਆਂ ਨੇ ਵੀ ਜਿਹੜਾ ਬੰਦਾ ਜਮਾਂ ਹੀ ਇੱਕ ਜੇਲ੍ਹ 'ਚ ਰਹਿਣ ਵਾਲਾ ਵਾ, ਉਹਨੂੰ ਵੀ ਬਾਹਰ ਕੱਢ ਕੇ ਦਿਖਾਉਂਦੇ, ਦੇਖਿਆ ਨਾ, ਉਹਨੂੰ ਕੱਢਿਆ ਅਸੀਂ ਹੋਇਆ, ਅਸੀਂ ਤੁਹਾਡਾ ਵਾਲ ਵਿੰਗਾ ਨਹੀਂ ਹੋਣ ਦਿੰਦੇ। ਇਹ ਯਹੂਦਾ ਇਸਕਰਿਯੋਤੀ ਦੀ ਔਲਾਦ ਆ, ਜਿਨ੍ਹਾਂ ਨੂੰ ਸਿਰਫ ਪੈਸੇ ਨਾਲ ਪਿਆਰ ਆ ਜਾਂ ਆਪਣੀ ਚੌਧਰ ਨਾਲ ਪਿਆਰ ਆ। ਇਹ ਧਰਮ ਦੇ ਠੇਕੇਦਾਰ ਹਨ, ਇਹਨਾਂ ਤੋਂ ਬਚ ਜਾਓ, ਬਚ ਜਾਓ, ਬਚ ਜਾਓ। ਮੈਂ ਦਰਸ਼ਨ ਦੇ ਵਿੱਚ ਦੇਖਿਆ ਕਿ ਪਰਮੇਸ਼ਰ ਦਾ ਆਤਮਾ ਕਲਪ ਰਿਹਾ ਵਾ ਕਿ ਇਹਨਾਂ ਜਿਹੜੇ ਸਿਆਸੀ ਪਾਰਟੀਆਂ ਦੇ ਨਾਲ ਚੱਲਦੇ ਨੇ, ਚਾਹੇ ਉਹ ਕੋਈ ਵੀ ਮਿਨਿਸਟਰੀ ਆ, ਉਹਨਾਂ ਕੋਲੋਂ ਬਚੋ, ਬਚੋ। ਕੇਵਲ ਜਿਹੜੇ ਯਿਸੂ ਮਸੀਹ ਤੇ ਵਿਸ਼ਵਾਸ ਕਰਦੇ ਆ, ਉਹਨਾਂ ਤੇ ਮਗਰ ਲੱਗੋ ਤੇ ਉਹਨਾਂ ਦੇ ਨਾਲ ਹੀ ਚੱਲੋ। ਅਗਰ ਜੇ ਤੁਸੀਂ ਕਹੋਗੇ ਸਾਡੇ ਚਰਚ ਤੇ ਹਮਲਾ ਹੋ ਗਿਆ ਸੀ, ਇਹਨਾਂ ਨੇ ਜਾ ਕੇ ਪਰਚਾ ਕਰਵਾ ਦਿੱਤਾ, ਇਹ ਬਾਈਬਲ ਦੀ ਤਾਲੀਮ ਨਹੀਂ ਹੈਗੀ। ਇਹ ਨਹੀਂ ਬਾਈਬਲ ਦੀ ਤਾਲੀਮ, ਇਹ ਬਾਈਬਲ ਦੀ ਤਾਲੀਮ ਨਹੀਂ ਆ। ਪ੍ਰਭੂ ਕਹਿੰਦਾ, ਮਾਫ ਕਰੋ, ਤੁਹਾਨੂੰ ਮਾਫ ਕੀਤਾ ਜਾਏਗਾ। ਛੱਡ ਦਿਓ, ਛੱਡੇ ਜਾਓਗੇ। ਦਇਆ ਕਰੋ, ਤੁਹਾਡੇ ਤੇ ਦਇਆ ਕੀਤੀ ਜਾਵੇਗੀ। ਜੇ ਸਾਡੇ ਅੰਦਰ ਕਲਾਮ ਹੀ ਹੈ ਨਹੀਂ, ਖੁਦਾ ਦਾ ਵਚਨ ਹੀ ਨਹੀਂ, ਤਾਂ ਅਸੀਂ ਖੁਦਾ ਦੇ ਖਾਦਮ ਹੀ ਨਹੀਂ ਆ। ਅੱਗੇ ਲਿਖਿਆ, ਜਦ ਅਦਾਲਤ ਦੀ ਗੱਦੀ ਉੱਤੇ ਬੈਠਾ ਹੋਇਆ ਸੀ, ਉਹਦੀ ਪਤਨੀ ਨੇ ਉਸ ਨੂੰ ਆਖਿਆ, ਅਖਾ ਭੇਜਿਆ ਜੋ ਤੂੰ ਉਸ ਧਰਮੀ ਨਾਲ ਕੁਝ ਵਾਸਤਾ ਨਾ ਰੱਖ, ਕਿਉਂ ਜੋ ਮੈਂ ਅੱਜ ਸੁਪਨੇ ਵਿੱਚ ਉਸ ਦੇ ਕਾਰਨ ਵੱਡਾ ਦੁੱਖ ਡਿੱਠਾ। ਖੁਦਾ ਆਪਣੀ ਸ਼ਕਤੀ ਨੂੰ ਪੀਲਾਤੂਸ ਦੇ ਪਰਿਵਾਰ ਉੱਤੇ ਪ੍ਰਗਟ ਕਰ ਰਿਹਾ। ਅਗਰ ਤੁਸੀਂ ਮਸੀਹ ਦੇ ਸੱਚੇ ਖਾਦਮ ਹੋ ਤੇ ਤੁਹਾਡੇ ਬਾਰੇ ਵੀ ਖੁਦਾ ਗੱਲਬਾਤ ਕਰੇਗਾ। ਅਗਰ ਜੇ ਤੁਸੀਂ ਝੂਠੇ ਹੋ ਤੇ ਮੰਨ ਲਓ ਝੂਠ ਦੇ ਕਰਕੇ, ਹੁਣ ਸਾਡੀ ਇੱਕ ਭੈਣ ਆ ਬਠਿੰਡੇ ਤੋਂ, ਬਹੁਤ ਲੋਕ ਉਹਦੇ ਮਗਰ ਨਾਅਰੇਬਾਜ਼ੀ ਕਰਨ ਨੂੰ ਡੇ ਆ, ਕਈ ਕਾਨਫਰੰਸਾਂ ਕਰਨ ਡੇ ਆ। ਮੈਂ ਉਹਦੇ ਆਪ ਬਿਆਨ ਸੁਣੇ, ਜਦੋਂ ਉਹਨੇ ਗਲਤ ਬੋਲਿਆ, ਜਿਹੜਾ ਗਲਤ ਬੋਲਦਾ ਹੈ ਉਹ ਯਿਸੂ ਮਸੀਹ ਦਾ ਬੰਦਾ ਨਹੀਂ ਹੋ ਸਕਦਾ। ਖੁਦਾ ਦਾ ਕਲਾਮ ਕਹਿੰਦਾ, ਗਾਲੀਆਂ ਦੇ ਬਦਲੇ ਗਾਲੀ ਨਾ ਦਿਓ, ਉਲਟੀ ਅਸੀਸ ਦਿਓ। ਜੇ ਤੇਰਾ ਵੈਰੀ ਭੁੱਖਾ, ਉਹਨੂੰ ਖਵਾ, ਜੇ ਤਿਹਾਇਆ ਤਾਂ ਉਹਨੂੰ ਪਿਲਾ। ਇਹ ਰੋਮੀਆਂ ਦੇ ਖਤ 12 ਦੇ ਅੱਜ ਸਾਨੂੰ ਮਿਲਦਾ। ਅਸੀਂ ਰਸੂਲਾਂ ਦੀ ਗੱਲ ਕਰਦੇ ਹਾਂ, ਰਸੂਲਾਂ ਦੀਆਂ ਗੱਲਾਂ ਸਾਡੀ ਜ਼ਿੰਦਗੀ ਵਿੱਚ ਕੰਮ ਕਰਨੀਆਂ ਚਾਹੀਦੀਆਂ ਤੇ ਉਹ ਦੂਜਿਆਂ ਤੱਕ ਪਹੁੰਚਣੀਆਂ ਚਾਹੀਦੀਆਂ। ਸੋ ਪਰਮੇਸ਼ਰ ਦਾ ਪਾਕ ਕਲਾਮ ਅੱਗੇ ਕੀ ਕਹਿੰਦਾ ਵਾ? ਪਰਮੇਸ਼ਰ ਦਾ ਪਾਕ ਕਲਾਮ ਕਹਿ ਰਿਹਾ ਹੈ, ਪ੍ਰਧਾਨ ਜਾਜਕਾਂ ਤੇ ਬਜ਼ੁਰਗਾਂ ਨੇ ਲੋਕਾਂ ਨੂੰ ਉਭਾਇਆ ਜੋ ਬਰੱਬਾ ਨੂੰ ਮੰਗੋ ਅਤੇ ਯਿਸੂ ਦਾ ਨਾਸ਼ ਕਰੋ। ਦੱਸੋ, ਇਹ ਜਿਹੜੇ ਵੱਡੀਆਂ ਵੱਡੀਆਂ ਭੀੜਾਂ ਵਾਲੇ ਆ ਨਾ, ਤੁਸੀਂ ਇਹਨਾਂ ਕੋਲੋਂ ਬਚ ਜੋ, ਬਚ ਜੋ, ਬਚ ਜੋ। ਇਹ ਬੋਲਦੇ ਵੀ ਉਹ ਕੁਛ ਹੀ ਆ। ਇਹਨਾਂ ਦੀ ਕਿਤੇ ਨਿਊਜ਼ਾਂ ਸੁਣੋ ਤੇ ਪਾਰਟੀਆਂ ਦੇ ਦਾਇਰੇ ਵਿੱਚ ਰਹਿ ਕੇ ਤੇ ਉਹਨਾਂ ਦਾ ਹੀ ਕੰਮ ਕਰ ਰਹੇ ਨੇ, ਯਿਸੂ ਮਸੀਹ ਦਾ ਕੰਮ ਨਹੀਂ ਕਰ ਰਹੇ। ਯਿਸੂ ਮਸੀਹ ਦੇ ਬੰਦੇ ਜਿਹੜੇ ਹੁੰਦੇ ਆ, ਉਹ ਕਿਸੇ ਦੇ ਉੱਤੇ ਕੇਸ ਕਾਸ ਨਹੀਂ ਕਰਦੇ ਹੈਗੇ। ਨਹੀਂ, ਨਹੀਂ, ਕਿਸੇ ਤੇ ਕੇਸ ਨਹੀਂ ਕਰਦੇ। ਸਾਡਾ ਖੁਦਾ ਨੇ ਕਿਹਾ, ਬਦਲਾ ਲੈਣਾ ਤੁਹਾਡਾ ਕੰਮ ਨਹੀਂ, ਇਹ ਮੇਰਾ ਕੰਮ, ਮੈਂ ਵੱਟਾ ਲਾਵਾਂਗਾ। ਇਹ ਤਾਂ ਕੇਸ ਕਰਤਾ ਤਾਂ ਅਸੀਂ ਬਦਲਾ ਤਾਂ ਆਪ ਲੈਣ ਲੱਗ ਪਏ। ਯਿਸੂ ਮਸੀਹ ਨੂੰ ਕੰਮ ਤੇ ਨਹੀਂ ਕਰਨ ਦਿੱਤਾ, ਯਿਸੂ ਮਸੀਹ ਨੂੰ ਕੰਮ ਕਰਨ ਦੇਣਾ। ਫਿਰ ਹਾਕਮਾਂ ਨੇ ਅੱਗੋਂ ਉਹਨਾਂ ਨੂੰ ਆਖਿਆ, ਤੁਸੀਂ ਦੋਵਾਂ ਵਿੱਚੋਂ ਕਿਹਨੂੰ ਚਾਹੁੰਦੇ ਹੋ? ਫਿਰ ਹਾਕਮ ਨੇ ਕਿਹਾ, ਫਿਰ ਦੁਬਾਰਾ ਕਿਹਾ, ਜੋ ਮੈਂ ਤੁਹਾਡੀ ਖਾਤਰ ਛੱਡ ਦਿਆਂ? ਉਹ ਬੋਲੇ, ਬਰੱਬਾ ਨੂੰ। ਪੀਲਾਤੁਸ ਨੇ ਉਹਨੂੰ ਕਿਹਾ, ਫਿਰ ਯਿਸੂ ਨੂੰ ਜਿਹੜਾ ਸਲੀਬ ਮਸੀਹ ਕਹਾਉਂਦਾ ਹੈ, ਮੈਂ ਕੀ ਕਰਾਂ? ਉਹ ਸਭ ਬੋਲੇ, ਉਹਨੂੰ ਸਲੀਬ ਦਿਓ। ਪਰ ਉਸ ਨੇ ਆਖਿਆ, ਉਹਨੇ ਕੀ ਬੁਰਾਈ ਕੀਤੀ ਹੈ? ਪਰ ਹੋਰਨਾਂ ਨੇ ਹੋਰ ਡੰਡ ਪਾ ਕੇ ਆਖਿਆ, ਇਹਨੂੰ ਸਲੀਬ ਦਿਓ। ਤਦ ਪੀਲਾਤੁਸ ਨੇ ਵੇਖਿਆ ਜੋ ਕੁਝ ਨਹੀਂ ਬਣਦਾ, ਸਗੋਂ ਹੋਰ ਵੀ ਰੌਲਾ ਪਈ ਜਾਂਦਾ ਹੈ, ਤਦ ਉਹਨੇ ਪਾਣੀ ਲੈ ਕੇ ਲੋਕਾਂ ਦੇ ਸਾਹਮਣੇ ਆਪਣੇ ਹੱਥ ਧੋਤੇ ਅਤੇ ਕਿਹਾ, ਮੈਂ ਇਸ ਲਹੂ ਤੋਂ ਨਿਰਦੋਸ਼ ਹਾਂ, ਤੁਸੀਂ ਜਾਣੋ। ਅਤੇ ਸਾਰੇ ਲੋਕਾਂ ਨੇ ਉੱਤਰ ਦਿੱਤਾ, ਉਹਦਾ ਲਹੂ ਸਾਡੇ ਉੱਤੇ ਔਰ ਸਾਡੀ ਔਲਾਦ ਉੱਤੇ ਹੋਵੇ। ਤਦ ਉਸ ਨੇ ਬਰੱਬਾ ਨੂੰ ਉਹਨਾਂ ਦੀ ਖਾਤਰ ਛੱਡ ਦਿੱਤਾ, ਪਰ ਯਿਸੂ ਕੋੜੇ ਮਾਰ ਕੇ ਸਲੀਬ ਉੱਤੇ ਚੜ੍ਹਾਉਣ ਲਈ ਹਵਾਲੇ ਕੀਤਾ ਵੀ ਇਹਨੂੰ ਕੋੜੇ ਮਾਰ ਕੇ ਸਲੀਬ ਤੇ ਚੜ੍ਹਾਓ। ਉਹਨਾਂ ਨੇ ਮੰਗ ਮੰਗੀ। ਅੱਜ ਵੀ ਤੁਸੀਂ ਇਸ ਗੱਲ ਤੋਂ ਅਣਜਾਣ ਨਾ ਰਵੋ। ਜੇ ਤੁਸੀਂ ਯਿਸੂ ਮਸੀਹ ਨੂੰ ਪ੍ਰੇਮ ਕਰਦੇ ਹੋ ਨਾ, ਤੇ ਸਪੈਸ਼ਲ ਇਹ ਦੁਆ ਕਰਿਆ ਕਰੋ, ਪ੍ਰਭੂ ਜੀ, ਮੇਰੀ ਸੇਵਾ ਕੀ ਹੈ, ਮੈਨੂੰ ਕਿਸ ਮਕਸਦ ਲਈ ਬੁਲਾਇਆ ਹੈ, ਤੇ ਜਿਸ ਮਕਸਦ ਲਈ ਬੁਲਾਇਆ ਹੈ, ਤੂੰ ਮੇਰੇ ਤੇ ਉੱਤੇ ਆਪਣੇ ਆਪ ਨੂੰ ਪ੍ਰਗਟ ਕਰ ਦੇ। ਜੇ ਤੁਸੀਂ ਦੂਜਿਆਂ ਕੋਲ ਭਵਿੱਖਬਾਣੀਆਂ ਕਰਾਉਂਦੇ ਹੋ, ਤੇ ਸਮਝ ਲਓ ਤੁਸੀਂ ਰੱਬ ਦੇ ਖਾਦਮ ਹੀ ਨਹੀਂ ਹੋ। ਜੇ ਤੁਸੀਂ ਰੱਬ ਦੇ ਖਾਦਮ ਹੋ, ਤਾਂ ਤੁਹਾਨੂੰ ਖੁਦ ਆਪ ਦੀ ਪਹਿਚਾਣ ਹੋਣੀ ਚਾਹੀਦੀ ਹੈ। ਜਿਵੇਂ ਇਫਸੀਆਂ ਦੇ ਖਤ 'ਚ ਲਿਖਿਆ, ਆਪਣੇ ਸੱਦੇ ਹੋਏ ਤੇ ਗੌਰ ਕਰੋ। ਤੁਸੀਂ ਕਿਸ ਸੱਦੇ ਨਾਲ ਸੱਦੇ ਗਏ ਹੋ? ਜਿਸ ਸੱਦੇ ਨਾਲ ਤੁਸੀਂ ਸੱਦੇ ਗਏ ਹੋ, ਉਹਦੇ ਯੋਗ ਹੀ ਚਾਲ ਚੱਲੋ। ਤੇ ਜੇ ਤੁਸੀਂ ਖੁਦਾ ਦੇ ਪਾਕ ਕਲਾਮ ਨੂੰ ਹੀ ਆਪਣੀ ਜ਼ਿੰਦਗੀ ਵਿੱਚ ਲੈ ਕੇ ਨਹੀਂ ਚੱਲ ਰਹੇ, ਤੁਸੀਂ ਤੇ ਮਤਲਬ ਆਪਣੇ ਆਪ ਨੂੰ ਧੋਖਾ ਕੀ, ਦੂਜਿਆਂ ਨੂੰ ਵੀ ਧੋਖਾ ਦੇਈ ਜਾਣ ਡਏ ਹੋ। ਤੁਹਾਨੂੰ ਆਪ ਦੀ ਬੁਲਾਹਟ ਹੋਣੀ ਚਾਹੀਦੀ ਆ, ਆਪ ਦਾ ਦਰਸ਼ਨ ਹੋਣਾ ਚਾਹੀਦਾ ਕਿ ਮੈਨੂੰ ਖੁਦਾ ਨੇ ਕਿਸ ਮਕਸਦ ਲਈ ਬੁਲਾਇਆ ਹੈ। ਜਿਨ੍ਹਾਂ ਨੂੰ ਖੁਦਾ ਬੁਲਾਉਂਦਾ ਹੈ ਔਰ ਖੁਦਾ ਉਹਨਾਂ ਨਾਲ ਗੱਲ ਵੀ ਕਰਦਾ ਹੈ। ਇੱਥੇ ਖੁਦਾ ਦੇ ਪਾਕ ਕਲਾਮ 'ਚ ਲਿਖਿਆ ਹੈ, ਇਫਸੀਆਂ 4 ਅਧਿਆਇ ਵਿੱਚ, "ਪਰੰਤੂ ਮੈਂ ਜੋ ਪ੍ਰਭੂ ਦੇ ਨਿਮਿਤ ਕੈਦੀ ਹਾਂ, ਤੁਹਾਡੇ ਅੱਗੇ ਬੇਨਤੀ ਕਰਦਾ ਹਾਂ, ਤੁਸੀਂ ਜਿਸ ਸੱਦੇ ਨਾਲ ਸੱਦੇ ਗਏ ਹੋ, ਉਹਦੇ ਯੋਗ ਚਾਲ ਚੱਲੋ, ਅਰਥਾਤ ਪੂਰੀ ਹਦੀਨਗੀ, ਨਰਮਾਈ ਅਤੇ ਧੀਰਜ ਸਹਿਤ ਪ੍ਰੇਮ ਨਾਲ ਇੱਕ ਦੂਜੇ ਦੀ ਸਹਿ ਲਓ ਅਤੇ ਮਿਲਾਪ ਦੇ ਬੰਧ ਵਿੱਚ ਆਤਮਾ ਦੀ ਏਕਤਾ ਦੀ ਪਾਲਣਾ ਕਰਨ ਦਾ ਯਤਨ ਕਰੋ, ਕਿਉਂਕਿ ਇੱਕ ਹੀ ਦੇਹ ਅਤੇ ਇੱਕ ਹੀ ਆਤਮਾ ਹੈ, ਜਿਵੇਂ ਤੁਸੀਂ ਆਪਣੇ ਸੱਦੇ ਦੀ ਇੱਕ ਆਸ ਵਿੱਚ ਸੱਦੇ ਗਏ ਹੋ।" ਆਪਣੇ ਸੱਦੇ ਤੇ ਧਿਆਨ ਕਰੋ, ਗੌਰ ਕਰੋ, ਜਿਸ ਤਰ੍ਹਾਂ ਤੁਹਾਨੂੰ ਖੁਦਾ ਨੇ ਬੁਲਾਇਆ ਹੈ, ਉਹਦੇ ਯੋਗ ਚਾਲ ਚੱਲੋ, ਪੂਰੀ ਹਦੀਨਗੀ ਨਰਮਾਈ ਨਾਲ, ਔਰ ਪ੍ਰਭੂ ਦੇ ਵਿੱਚ ਬਣੇ ਰਹੋ। ਸੋ ਮੈਂ ਕਹਿਣਾ ਚਾਹੁੰਦਾ ਕਿ ਸਾਨੂੰ ਖਤਰਾ ਕਿਸੇ ਧਰਮ ਦੇ ਕੋਲੋਂ ਨਹੀਂ ਹੈ। ਸਾਨੂੰ ਖਤਰਾ ਜਿਵੇਂ ਯਿਸੂ ਨੂੰ ਆਪਣਿਆਂ ਤੋਂ ਸੀ, ਸਾਨੂੰ ਆਪਣਿਆਂ ਤੋਂ ਹੈ। ਜਿੰਨੇ ਇਹ ਪਾਰਟੀਆਂ ਵਿੱਚ ਰਲੇ ਹੋਏ ਨੇ, ਜਿੰਨਿਆਂ ਨੇ ਬਾਡੀਗਾਰਡ ਰੱਖੇ ਹੋਏ ਨੇ, ਇਹ ਰੱਬ ਦੇ ਖਾਦਮ ਨਾ ਰਸੂਲ ਨਾ ਸੰਤ ਨੇ। ਇਹਨਾਂ ਤੋਂ ਸਾਨੂੰ ਬਚਣ ਦੀ ਜ਼ਰੂਰਤ ਆ। ਯਿਸੂ ਮਸੀਹ ਦੇ ਚੇਲਿਆਂ ਨੇ ਹਥਿਆਰ ਨਹੀਂ ਚੱਕੇ, ਹਥਿਆਰ ਚੱਕਿਆ ਸੀ। ਉਹਨੇ ਕਿਹਾ, "ਪਤਰਸ, ਤਲਵਾਰ ਮਿਆਨ 'ਚ ਬੰਦ ਕਰ, ਅਗਰ ਮੈਂ ਤਲਵਾਰ ਚਲਾਉਂਦਾ ਤੇ ਮੇਰੇ ਪਿਤਾ ਕੋਈ ਸਵਰਗਦੂਤ ਆ।" ਉਸਨੇ ਉਸੇ ਵਕਤ ਉਹਦਾ ਕੰਨ ਲਾਹਿਆ, ਕੱਟਿਆ ਹੋਇਆ ਜੋੜ ਦਿੱਤਾ। ਅਸੀਂ ਵੀ ਆਪਣੀ ਜ਼ਿੰਦਗੀ 'ਚੋਂ ਆਪਣੇ ਕਲਾਮ ਨੂੰ ਪੂਰਾ ਕਰੀਏ ਔਰ ਖੁਦਾ ਤੁਹਾਨੂੰ ਬਹੁਤ ਸਾਰੀ ਆਸ਼ੀਸ਼ ਦੇਵੇ। ਆਮੀਨ।